ਸਤਿ ਸ਼੍ਰੀ ਅਕਾਲ ਜੀ, ਮੈਂ chetan kashyap ਤੇ ਤੁਸੀਂ ਦੇਖ ਰਹੇ ਹੋ hoshiarpur news. Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਜੇਕਰ punjab ਦੇ ਵਿੱਚ ਆਮ ਆਦਮੀ ਪਾਰਟੀ ਦੀ, ਭਾਵ ਝਾੜੂ ਵਾਲਿਆਂ ਦੀ ਸਰਕਾਰ ਬਣਦੀ ਹੈ ਤਾਂ ਉਹ punjab ਦੇ ਵਿੱਚ ਬਦਲਾਵ ਲਿਆਉਣਗੇ, ਚਾਹੇ ਉਹ ਸਿੱਖਿਆ ਨੂੰ ਲੈ ਕੇ ਹੋਵੇ ਤਾਂ ਚਾਹੇ ਸਿਹਤ ਨੂੰ ਲੈ ਕੇ। ਤਾਂ ਵਾਕਿਆ ਦੇ ਵਿੱਚ ਬਦਲਾਵ ਆਇਆ ਹੈ ਤੇ ਬਦਲਾਵ ਇਸ ਤਰ੍ਹਾਂ ਦਾ ਆਇਆ ਹੈ ਕਿ ਇਹਨਾਂ ਦੇ ਕਈ ਵਿਧਾਇਕਾਂ ਨੇ, ਕਈ ਮੰਤਰੀਆਂ ਨੇ ਜਿਹੜੇ ਬਾਥਰੂਮਾਂ ਤੱਕ ਦਾ ਉਦਘਾਟਨ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਕਈ ਮੰਤਰੀ ਅਤੇ ਵਿਧਾਇਕ ਇਸ ਤਰ੍ਹਾਂ ਦੇ ਨੇ ਅ, ਜਿਹੜੇ ਬਾਥਰੂਮਾਂ ਦੇ ਉ- ਉਦਘਾਟਨਾਂ ਦੇ ਵਿੱਚ ਰੁੱਝੇ ਹੋਏ ਨੇ, ਤਾਂ ਕਈ ਮੰਤਰੀ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਕਾਰਜਕਾਲ ਦੌਰਾਨ ਵਾਟਰ ਕੂਲਰਾਂ ਦੇ ਉਦਘਾਟਨ ਤੱਕ ਵੀ ਕਰ ਚੁੱਕੇ ਨੇ। ਤਾਂ ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਇੱਕ ਦੋ ਦਿਨਾਂ ਤੋਂ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਹੋਕਾ ਦਿੱਤਾ ਜਾ ਰਿਹਾ, punjab ਸਿੱਖਿਆ ਕ੍ਰਾਂਤੀ, ਤਾਂ ਉਸੇ ਦੇ ਮੱਦੇਨਜ਼ਰ ਅੱਜ hoshiarpur ਦੇ ਵਿੱਚ ਵੀ ਬਹੁਤ ਸਾਰੇ ਵਿਧਾਇਕਾਂ ਨੇ ਬਹੁਤ ਸਾਰੇ ਇਹ ਸਕੂਲਾਂ ਦੇ ਵਿੱਚ ਨਵੀਆਂ ਇਮਾਰਤਾਂ ਦਾ ਉਦਘਾਟਨ ਕੀਤਾ। ਕਿਸੇ ਸਕੂਲ ਦੇ ਵਿੱਚ ਇੱਕ ਕਮਰਾ ਬਣਿਆ, ਕਿਸੇ ਸਕੂਲ ਦੇ ਵਿੱਚ ਦੋ ਕਮਰੇ ਬਣੇ ਨੇ, ਤਾਂ ਉਹਨਾਂ ਦਾ ਉਦਘਾਟਨ ਕੀਤਾ, ਜਿਸ ਜਿਸ ਤਰ੍ਹਾਂ ਦਾ ਵੀ ਸਕੂਲਾਂ ਦੇ ਵਿੱਚ ਉਹ ਕੰਮ ਹੋਇਆ। ਤਾਂ ਇੱਕ ਜਿਹੜੀ ਫੋਟੋ ਹੈ ਉਹ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋ ਮੈਂ ਉਹ ਤੁਹਾਨੂੰ ਨੀਂਹ ਪੱਥਰ ਦੀ ਫੋਟੋ ਹੈ, ਕਾਲੇ ਰੰਗ ਦਾ ਨੀਂਹ ਪੱਥਰ ਹੈ, ਤਾਂ ਉਸ ਤੇ ਜੋ ਲਿਖਿਆ ਹੋਇਆ punjab ਸਿੱਖਿਆ ਕ੍ਰਾਂਤੀ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ punjab ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਮਾਨਯੋਗ ਸਿੱਖਿਆ ਮੰਤਰੀ punjab ਅਤੇ ਸਰਦਾਰ ਲਾਭ ਸਿੰਘ ਉਗੋਕੇ ਵਿਧਾਇਕ ਹਲਕਾ ਭਦੌੜ ਦੇ ਸਾਂਝੇ ਯਤਨਾਂ ਸਦਕਾ ਸ਼ਹੀਦ ਸਿਪਾਹੀ ਦਲੀਪ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁੰਨਸ ਬਰਨਾਲਾ ਵਿਖੇ ਪਖਾਨਿਆਂ ਦੀ ਮੁਰੰਮਤ ਦਾ ਕੰਮ ਮੁਕੰਮਲ ਹੋਣ ਉਪਰੰਤ ਮਿਤੀ ਨੌ ਚਾਰ ਵੀਹ ਸੌ ਪੱਚੀ ਨੂੰ ਲੋਕ ਅਰਪਿਤ ਕੀਤਾ ਗਿਆ। ਦੇਖੋ ਕਿੰਨੀ ਵੱਡੀ ਦੇਣ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸਕੂਲ ਨੂੰ ਦਿੱਤੀ ਹੈ। ਪਖਾਨਿਆਂ ਦਾ ਨਿਰਮਾਣ ਨਹੀਂ, ਉਹਨਾਂ ਦੀ ਮੁਰੰਮਤ ਕਰਵਾ ਕੇ ਉਹਨਾਂ ਨੂੰ ਲੋਕ ਅਰਪਣ ਕੀਤਾ ਗਿਆ। ਤੇ ਇਸ ਤਰ੍ਹਾਂ ਆਪਾਂ ਫਿਰ ਕਹਿ ਸਕਦੇ ਹਾਂ ਕਿ ਜਿਹੜਾ punjab ਦੇ ਵਿੱਚ ਬਦਲਾਵ ਹੈ ਪੂਰੀ ਤਰ੍ਹਾਂ ਦੇ ਨਾਲ ਬੌਂਦਲ ਚੁੱਕਿਆ ਹੈ। ਤੇ ਜੇਕਰ ਇਸ ਤਰ੍ਹਾਂ ਦਾ ਹੀ ਬਦਲਾਵ ਤੁਸੀਂ punjab ਦੀ ਸੱਤਾ ਦੇ ਵਿੱਚ ਲਿਆਉਣਾ ਹੈ ਤੇ ਮਾਫੀ ਚਾਹੁੰਦੇ ਹਾਂ, ਇਸ ਤਰ੍ਹਾਂ ਦੇ ਬਦਲਾਵ ਦੀ ਮੈਨੂੰ ਲੱਗਦਾ ਪੰਜਾਬੀਆਂ ਨੂੰ ਕੋਈ ਵੀ ਲੋੜ ਨਹੀਂ ਹੈ। ਉਹਨਾਂ ਮੈਨੂੰ ਨਹੀਂ ਲੱਗਦਾ ਕਿ ਮੁਰੰਮਤ ਤੇ ਖਰਚਾ ਹੋਇਆ ਹੋਵੇਗਾ ਜਿੰਨਾ ਕਿ ਇਸ ਵੀਆਈਪੀ ਨੀਂਹ ਪੱਥਰ ਤੇ ਜਿਹੜਾ ਖਰਚਾ ਕਰ ਦਿੱਤਾ ਗਿਆ। ਤੇ ਪਖਾਨਿਆਂ ਦੀ ਮੁਰੰਮਤ ਦਾ ਕੰਮ ਮੁਰੰਮਤ ਅ, ਮੁਕੰਮਲ ਹੋਣ ਤੋਂ ਬਾਅਦ ਉਹਨਾਂ ਪ- ਪਖਾਨਿਆਂ ਨੂੰ ਜਿਹੜਾ ਉਹ ਲੋਕ ਅਰਪਿਤ ਕੀਤਾ ਗਿਆ। ਤੇ ਏਡੀ ਵੱਡੀ ਦੇਣ ਹੈ ਕਿ ਉਸ ਨੀਂਹ ਪੱਥਰ ਤੇ ਮੁੱਖ ਮੰਤਰੀ bhagwant mann ਦਾ ਨਾਮ ਵੀ ਉਹ ਛਪਵਾਇਆ ਗਿਆ, punjab ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਨਾਮ ਛਪਵਾਇਆ ਗਿਆ ਤੇ ਖੁਦ ਜਿਹੜੇ ਹਲਕਾ ਭਦੌੜ ਤੋਂ ਵਿਧਾਇਕ ਨੇ ਲਾਭ ਸਿੰਘ ਉਗੋਕੇ। ਸੋ ਮੈਂ ਤਾਂ ਸਰਕਾਰ ਨੂੰ ਵੀ ਤੇ ਵਿਧਾਇਕ ਸਾਹਿਬ ਨੂੰ ਵੀ ਇਹੀ ਕਹਿਣਾ ਚਾਹਾਂਗਾ ਕਿ ਮਾੜੀ ਮੋਟੀ ਸ਼ਰਮ ਚਾਹੀਦੀ ਹੈ।
ਸ਼ਹੀਦ ਦੇ ਨਾਮ ਤੇ ਸਕੂਲ ਹੈ ਤੇ ਸ਼ਹੀਦਾਂ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ। ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਹੋਕਾ ਦਿੰਦੇ ਹੋ, ਇਨਕਲਾਬ ਦਾ ਹੋਕਾ ਦਿੰਦੇ ਹੋ, ਘੱਟੋ ਘੱਟ ਜਿਸ ਚੀਜ਼ ਦਾ ਤੁਸੀਂ ਹੋਕਾ ਦਿੰਦੇ ਹੋ, ਇਨਕਲਾਬ ਦਾ ਹੋਕਾ ਦਿੰਦੇ ਹੋ, ਉਹਨਾਂ ਉਸ ਦੀ ਮਰਿਆਦਾ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਪੰਜਾਬੀਆਂ ਨੇ ਸੱਚਮੁੱਚ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਰੱਖੀਆਂ ਸਨ ਬਦਲਾਵ ਨੂੰ ਲੈ ਕੇ, ਪਰੰਤੂ ਇਸ ਤਰ੍ਹਾਂ ਦੇ ਘਟੀਆ ਪੱਧਰ ਦੇ ਬਦਲਾਵ ਦੀ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਪੰਜਾਬੀ ਨੇ ਉਮੀਦ ਹੈ ਤੁਹਾਡੇ ਤੋਂ ਨਹੀਂ ਰੱਖੀ ਸੀ। ਸੋ ਇਸੇ ਤਰ੍ਹਾਂ ਦੇ ਸਾਡੇ hoshiarpur ਤੋਂ ਵੀ ਜਿਹੜੇ ਹੁਣ ਮੌਜੂਦਾ ਵਿਧਾਇਕ ਨੇ, ਸਾਬਕਾ ਮੰਤਰੀ ਨੇ ਬ੍ਰਹਮ ਸ਼ੰਕਰ ਚਿੰਪਾ, ਉਹ ਵੀ ਆਪਣੇ ਮੰਤਰੀ ਕਾਰਜਕਾਲ ਦੌਰਾਨ ਜਿਹੜੇ ਵਾਟਰ ਕੂਲਰਾਂ ਦਾ ਉਦਘਾਟਨ ਕਰ ਚੁੱਕੇ ਨੇ, ਪਝੱਤਰ ਹਜ਼ਾਰ ਵਾਲੀ ਗਲੀ ਦਾ ਉਦਘਾਟਨ ਕਰ ਚੁੱਕੇ ਨੇ। ਤਾਂ ਮਤਲਬ ਕਿ ਇਸ ਤਰ੍ਹਾਂ ਦੇ ਕੰਮਾਂ ਦੇ ਉਦਘਾਟਨਾਂ ਦੇ ਵਿੱਚ ਜਿਹੜੀ ਉਹ punjab ਦੀ ਸਮੁੱਚੀ ਲੀਡਰਸ਼ਿਪ ਹੈ ਉਹ ਜਿਹੜੀ ਉਹ ਜੁਟੀ ਹੋਈ ਹੈ। ਅੱਜ hoshiarpur ਦੇ ਆਪਾਂ ਵਿਧਾਇਕਾਂ ਦੀ ਗੱਲ ਕਰ ਲਈਏ, hoshiarpur ਤੋਂ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕਰ ਲਈਏ, ਅੱਜ ਮਤਲਬ ਕਿ ਸਾਰੇ ਵਿਧਾਇਕ, ਸਾਰੇ ਐਮਪੀ ਜਾਂ ਇਹਨਾਂ ਦੇ ਮੰਤਰੀ ਆ ਜਿਹੜੇ ਅੱਜ ਫੀਤੇ ਕੱਟਣ ਦੇ ਵਿੱਚ ਮਸ਼ਰੂਫ ਹੈ। ਸੋ ਮੁਬਾਰਕਬਾਦ ਹੈ ਪੰਜਾਬੀਆਂ ਨੂੰ ਵੀ, ਤੁਹਾਨੂੰ ਵੀ, ਤੁਸੀਂ ਨਵੇਂ ਕਮਰਿਆਂ ਦਾ ਨਿਰਮਾਣ ਕੀਤਾ, ਚਾਹੇ ਇੱਕ ਕਮਰੇ ਦਾ, ਦੋ ਕਮਰੇ ਦਾ, ਪਰੰਤੂ ਇੱਕ ਬੇਨਤੀ ਵੀ ਹੈ ਕਿ ਸਕੂਲਾਂ ਦੇ ਵਿੱਚ ਜੋ ਅਧਿਆਪਕਾਂ ਦੀ ਘਾਟ ਹੈ, ਜਿਨ੍ਹਾਂ ਨੇ ਇਸ ਦੇਸ਼ ਦਾ ਭਵਿੱਖ ਬਣਾਉਣਾ ਹੈ, ਦੇਸ਼ ਦੇਸ਼ ਦਾ ਭਵਿੱਖ ਬਣਾਉਣ ਵਾਲੇ ਬੱਚਿਆਂ ਨੂੰ ਜਿਹੜਾ ਮਜ਼ਬੂਤ ਕਰਨਾ ਹੈ, ਦੇਸ਼ ਦੀ ਨੀਂਹ ਮਜ਼ਬੂਤ ਕਰਨੀ ਹੈ, ਤਾਂ ਉਹਨਾਂ ਅਧਿਆਪਕਾਂ ਦੀ ਭਰਤੀ ਵੀ ਉਹ ਮੁਕੰਮਲ ਕੀਤੀ ਜਾਵੇ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹਜ਼ਾਰਾਂ ਅਸਾਮੀਆਂ ਜਿਹੜੀਆਂ ਉਹ ਇਕੱਲੇ hoshiarpur ਜ਼ਿਲ੍ਹੇ ਦੇ ਵਿੱਚ ਖਾਲੀ ਹੋਣਗੀਆਂ, ਤੇ ਜੇਕਰ ਆਪਾਂ punjab ਭਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੋਵੇਗੀ। ਸਰਕਾਰ ਨੂੰ ਸੋ ਇਸ ਕਦਮ ਵੱਲ ਜਿਹੜਾ ਜ਼ਿਆਦਾਤਰ ਕੰਮ ਕਰਨਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।